ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਜੀ ਮੇਰੀ YouTube family? ਤੇ ਉਮੀਦ ਕਰਦੇ ਜੀ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਤੇ ਤੁਹਾਨੂੰ ਪਤਾ ਹੀ ਆ, ਆਪਾਂ ਰਾਜਸਥਾਨ ਆਏ ਹੋਏ ਆ ਹਨਾ, ਪਿੰਡ, ਛੁੱਟੀਆਂ ਕਰਕੇ। ਤੇ ਅੱਜ ਸਾਨੂੰ ਇੱਥੇ ਤੀਜਾ ਦਿਨ ਹੈ ਜੀ। ਤੇ ਅਸੀਂ ਹੁਣ ਜਾ ਰਹੇ ਹਾਂ ਪੀਲੀਆਂ ਵੰਗਾਂ ਮੰਡੀ, ਠੀਕ ਹੈ ਜੀ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਤੇ ਤੁਹਾਨੂੰ ਮੈਂ ਦਿਖਾ ਰਹੀ ਹਾਂ ਜੀ ਆਪਾਂ ਕਿੱਥੇ ਆਏ ਆ। ਤੇ ਆਪਾਂ ਆਏ ਆ ਜੀ ਰਾਜਸਥਾਨ। ਤੇ ਇੱਧਰ ਦੇਖ ਹੀ ਸਕਦੇ ਹੋ ਤੁਸੀਂ ਰਾਜਸਥਾਨ ਵਾਲਾ ਘਰ ਸਾਡਾ, ਠੀਕ ਹੈ। ਤੇ ਸੋਹਣੇ ਸੋਹਣੇ ਕਮੈਂਟ ਕਰਿਓ ਜੀ। ਆਪਾਂ ਚੱਲੇ ਆ ਹੁਣ ਮੰਡੀ, ਮੰਡੀਓਂ ਥੋੜ੍ਹਾ ਜਿਹਾ ਲਵਾਂਗੇ ਆਪਾਂ ਸਮਾਨ ਸੱਲਾ ਕੋਈ ਮਾੜਾ ਮੋਟਾ ਹਨਾ, ਤੇ ਕੋਈ ਜੁੱਤੀ ਜੋੜਾ ਲੈ ਲਾਂਗੇ ਚੱਲ। ਤੇ ਇੱਧਰ ਦਿਖਾਉਂਦੀ ਮੈਂ ਤੁਹਾਨੂੰ, ਬਣੇ ਰਹੋ ਬਲੌਗ ਦੇ ਨਾਲ। ਹਾਂਜੀ, ਸੋ ਹੋ ਖੜੀ ਆਪਣੀ ਰਾਣੀ ਤੇ ਇਹ ਆਪਣਾ ਘਰ, ਠੀਕ ਆ ਜੀ। ਉਹ ਬੈਠਾ ਬਾਪੂ ਸਾਡਾ ਤੇ ਆ ਸਾਡਾ ਘਰ ਹੈ ਜੀ, ਠੀਕ ਹੈ। ਤੇ ਬਾਥਰੂਮ ਆ, ਦੇਖ ਸਕਦੇ ਹੋ ਤੁਸੀਂ। ਤੇ ਘਰ ਕਮੈਂਟ ਕਰਕੇ ਦੱਸਿਓ ਕਿੱਡਾ ਸੋਹਣਾ ਲੱਗਿਆ ਤੁਹਾਨੂੰ। ਬਹੁਤ ਵੱਡਾ ਘਰ ਹੈ। ਦੇਖੋ ਰਾਜਸਥਾਨ। ਤੇ ਉਹ ਧਰਮਸ਼ਾਲਾ ਜੀ, ਧਰਮਸ਼ਾਲਾ ਦੇ ਨਾਲ ਹੀ ਛੱਪੜ ਆ ਇੱਥੇ। ਸਾਹਮਣੇ ਉਹ ਗੇਟ ਆ, ਗੇਟ ਦੇ ਸਾਹਮਣੇ ਬਿਲਕੁਲ ਛੱਪੜ ਆ। ਆ ਬੈਠੀ ਸਾਡੀ ਲਾਡੋ ਰਾਣੀ, ਦੋ ਬੈਠੀਆਂ ਮਾਵਾਂ ਧੀਆਂ। ਤੇ ਆ ਖੜੀ ਆਪਣੀ ਗੱਡੀ, ਤੁਸੀਂ ਦੇਖ ਸਕਦੇ ਹੋ। ਤੇ ਘਰ ਬਹੁਤ ਵੱਡਾ ਜੀ ਰਾਜਸਥਾਨ ਦਾ। ਸੋ ਮੈਂ ਥੋੜ੍ਹਾ ਜਿਹਾ ਤੁਹਾਨੂੰ ਬਾਹਰੋਂ ਦਿਖਾ ਦਿੰਦੀ ਆ ਲੋਕੇਸ਼ਨ, ਠੀਕ ਆ। ਤੇ ਇਹ ਆ ਜੀ ਤੂੜੀ ਵਾਲਾ ਕਮਰਾ, ਮੋਟਰ ਚੱਲੀ ਜਾਂਦੀ ਆ, ਪਾਣੀ ਆਇਆ ਹੋਇਆ। ਇਹ ਆ ਜੀ ਮੱਝਾਂ ਵਾਲਾ। ਆਪਾਂ ਖੋਲਦੇ ਆ ਗੇਟ। ਇਹ ਦੇਖੋ ਜੀ, ਤੁਹਾਨੂੰ ਮੈਂ ਦਿਖਾ ਦਿੰਨੀ ਆ ਵੈਸੇ ਥੋੜ੍ਹਾ ਬਹੁਤਾ। ਤੇ ਉਧਰ ਪੰਚਾਇਤ ਲੱਗੀ ਹੋਈ ਆ ਪੂਰੀ, ਜਿਹਨੂੰ ਹੱਟੀ ਕਹਿੰਦੇ ਆ। ਇਹ ਧਰਮਸ਼ਾਲਾ, ਧਰਮਸ਼ਾਲਾ ਦੇ ਨਾਲ ਆ ਛੱਪੜ ਆ। ਛੱਪੜ ਦੇ ਬਿਲਕੁਲ ਸਾਹਮਣੇ ਆਪਣਾ ਘਰ ਹੈ। ਤੇ ਆਹਾ ਦੇਖ ਲਓ ਜੀ ਰਾਜਸਥਾਨ, ਠੀਕ ਹੈ ਜੀ। ਤੇ ਉਹ ਸਾਹਮਣੇ ਘਰ ਹੈ ਛੱਪੜ ਤੋਂ, ਬਾਕੀ ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਵਧੀਆ, ਪਰ ਇੱਥੇ ਇੱਕ ਗੱਲ ਆ ਵੀ ਜੀ ਨਹੀਂ ਲੱਗਦਾ ਇੱਥੇ, ਕਹਿਣ ਦਾ ਮਤਲਬ ਆ ਜੀ ਬਹੁਤ ਘੱਟ ਲੱਗਦਾ, ਕਿਉਂਕਿ ਇੱਥੇ ਇੱਕ ਦੂਜੇ ਦੇ ਨਾਲ ਘੱਟ ਹੀ ਕੋਈ ਆਉਂਦੇ ਜਾਂਦੇ ਆ। ਤੇ ਇੱਧਰੋਂ ਆਏ ਜਾ ਕੇ ਕੱਲ੍ਹ ਅਸੀਂ ਮਾਸੀ ਦੇ ਘਰੇ ਗਏ ਸੀ। ਕੱਲ੍ਹ ਮੈਂ ਬਲੌਗ ਬਣਾਇਆ ਨਹੀਂ ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀਗੀ, ਤਾਂ ਕਰਕੇ ਨਹੀਂ ਬਣਾਇਆ ਗਿਆ। ਤੇ ਉੱਥੇ ਸੀਗੇ ਜੀ ਬੰਦੇ, ਉਹ ਆਪਾਂ ਨੂੰ ਦੇਖਦੇ ਆ ਆਪਣੀਆਂ ਵੀਡੀਓ। ਸੋ ਹੁਣ ਆਪਾਂ ਆ ਗਏ ਘਰ ਨੂੰ। ਸੋ ਆਪਾਂ ਜਾ ਰਹੇ ਹਾਂ ਜੀ ਮੰਡੀ, ਆਪਾਂ ਕਰਦੇ ਹਾਂ ਕੱਪੜੇ ਚੇਂਜ। ਸੋ ਤੁਸੀਂ ਬਣੇ ਰਹੋ ਬਲੌਗ ਦੇ ਨਾਲ ਤੇ ਦਿਖਾਵਾਂਗੇ ਤੁਹਾਨੂੰ ਅਸੀਂ ਪੀਲੀ ਵੰਗਾਂ। ਤੇ ਫਿਰ ਅਸੀਂ 3 ਕੁ ਵਜੇ ਸ਼ਾਮ ਨੂੰ ਤੁਰਾਂਗੇ ਘਰ ਨੂੰ ਵਾਪਸ। ਠੀਕ ਹੈ ਜੀ। ਇਹ ਆ ਘਰ ਆਪਣੇ ਸਹੁਰਿਆਂ ਦਾ, ਦੇਖ ਸਕਦੇ ਤੁਸੀਂ ਘਰ ਬਹੁਤ ਵੱਡਾ ਹੈਗਾ। ਤੇ ਬਣੇ ਰਹੋ ਜੀ ਬਲੌਗ ਦੇ। ਸੋ ਆਪਾਂ ਚੱਲ ਪਏ ਜੀ ਮੰਡੀ ਨੂੰ ਤਿਆਰੀਆਂ ਸ਼ਿਆਰੀਆਂ ਕਰਕੇ। ਗਰਮੀ ਬਹੁਤ ਜ਼ਿਆਦੇ ਆ, ਬਹੁਤ ਜ਼ਿਆਦੇ ਗਰਮੀ ਆ। ਤੇ ਆਪਾਂ ਜਾ ਰਹੇ ਹਾਂ ਜੀ ਮੰਡੀ ਤੇ ਗੱਡੀ ਹੋ ਗਈ ਆਪਣੀ ਤਿਆਰ। ਉਹ ਆਈ ਜਾਂਦੇ ਆ, ਬਾਹਰ ਨਿਕਲੀ ਜਾਂਦੇ ਆ। ਬਹੁਤ ਗਰਮੀ ਆ ਤੇ ਬਹੁਤ ਜ਼ਿਆਦੇ ਜੀ। ਸ਼ਾਮ ਨੂੰ 3 ਕੁ ਵਜੇ ਤੁਰ ਪਾਂਗੇ, ਜੇ ਹੋ ਸਕਦਾ ਅਸੀਂ ਹੁਣੇ ਤੁਰ ਪਈਏ ਮੰਡੀਓਂ ਆ ਕੇ, ਨਹੀਂ ਤਾਂ 3 ਕੁ ਵਜੇ ਤੁਰਾਂਗੇ ਬਠਿੰਡੇ ਵਾਪਸ ਘਰ ਨੂੰ। ਤੇ ਗਰਮੀ ਆ ਬਹੁਤ ਜ਼ਿਆਦਾ, ਕੀ ਕਰਿਆ ਜਾਵੇ। ਸੋ ਬਣੇ ਰਹੋ ਜੀ ਬਲੌਗ ਦੇ ਨਾਲ, ਦਿਖਾਵਾਂਗੇ ਤੁਹਾਨੂੰ ਰਾਹ ਦੇ ਵਿੱਚ। ਪਏ ਜੀ ਘਰੋਂ, ਠੀਕ ਆ, ਤੁਸੀਂ ਦੇਖ ਸਕਦੇ ਹੋ ਆਪਾਂ ਚੱਲੇ ਆ ਹੋ ਜਿੱਥੇ ਆ ਬੰਦੇ ਬੈਠੇ ਆ। ਇਹ ਬੰਦੇ ਕਹਿੰਦੇ ਵੀ ਸਾਡੀ ਵੀਡੀਓ ਬਣਾ, ਘਰੇ ਆਏ ਸੀ ਸਪੈਸ਼ਲ। ਤੇ ਬਾਬਾ ਜੀ ਜਾ ਰਹੇ ਆ। ਚੱਲ।
ਤੂੰ ਚੱਲ, ਮੈਂ ਪਿੱਛੇ ਪਿੱਛੇ ਤੁਰੂੰਗੀ।
ਨਹੀਂ, ਮੈਂ ਮਟਕੇ ਵਾਲੇ ਦੀ ਬਣਾ ਦਾਂ ਥੋੜ੍ਹੀ ਜਿਹੀ।
ਵਿੱਚ ਆਉਂਦੀ ਹੈ?
ਕੀ?
ਆਉਂਦੀ ਹੈ ਵਿੱਚ?
ਨਹੀਂ ਨਹੀਂ, ਵਿੱਚ ਤਾਂ ਨਹੀਂ ਆਉਂਦੀ। ਲੈ ਲਓ ਵੀ ਭਾਈ ਮਟਕੇ ਜਿਹਨੇ ਲੈਣੇ ਆ। ਲੋ ਭਾਈ ਮਟਕੇ, ਇੱਧਰ ਮਟਕਿਆਂ ਵਾਲਾ ਫਿਰਦਾ ਹੈ। ਦੇਖ ਲਓ ਬਈ ਰਾਜਸਥਾਨ, ਜਿਹੜੇ ਕਹਿੰਦੇ ਸੀ ਰਾਜਸਥਾਨ ਦੇਖਣਾ, ਰਾਜਸਥਾਨ ਕਿੱਦਾਂ ਦਾ, ਕੀ ਗੱਲ ਹੈ, ਕੀ ਬਾਤ ਆ। ਇਹ ਆ ਰਾਜਸਥਾਨ ਦੀਆਂ ਗਲੀਆਂ। ਸੇਠ ਕਾਲੂ, ਕਾਲੂ ਦੀ ਹੱਟੀ, ਕੀ ਕਹਿੰਦੇ ਆ। ਤੇ ਇਹਨਾਂ ਦੀ ਸਪੈਸ਼ਲ ਵੀਡੀਓ ਬਣਾਉਣ ਆਪਾਂ ਆਏ ਆਂਗੇ। ਇਹ ਕਿ ਸਾਡੇ ਘਰੇ ਆਏ ਸੀ, ਕਹਿੰਦੇ ਵੀ ਸਾਡੀ ਸਪੈਸ਼ਲ ਵੀਡੀਓ ਬਣਾ ਕੇ ਜਾਓ, ਤੇ ਸਪੈਸ਼ਲ ਹੀ ਆਏ ਆ ਆਪਾਂ। ਇਹਨਾਂ ਨੂੰ ਪੁੱਛਦੇ ਆ ਵੀ ਕਿਰਨਾਂ ਨੂੰ ਮਿਲ ਕੇ ਤੁਹਾਨੂੰ ਕਿੱਦਾਂ ਲੱਗਿਆ ਤੇ ਕੀ ਗੱਲਬਾਤ ਆ। ਗੱਡੀ ਸਾਡੀ ਪਿੱਛੇ ਆਈ ਜਾਂਦੀ ਆ।
ਲੈ ਭਾਈ, ਬੋਲ ਦੋ, ਕੀ ਬੋਲਣਾ? ਬੋਲੋ, ਬੋਲੋ, ਜਲਦੀ ਬੋਲੋ। ਤੁਸੀਂ ਸਾਡੇ ਘਰੇ ਗਏ ਸੀ, ਮੈਨੂੰ ਕਹਿ ਕੇ ਆਏ ਹੋ ਵੀਡੀਓ ਬਣਾ ਸਾਡੀ। ਤੇ ਹਾਂਜੀ, ਬੋਲੋ, ਕਿਵੇਂ ਲੱਗਿਆ ਭੈਣੇ ਕਿਰਨਾਂ ਨੂੰ ਮਿਲ ਕੇ? ਵੀਡੀਓ ਦੇਖਦੇ ਹੋ ਜੀ? ਚਲੋ ਠੀਕ ਆ ਜੀ, ਬਣੇ ਰਹੋ ਬਲੌਗ ਦੇ ਨਾਲ, ਦਿਖਾਵਾਂਗੇ ਤੁਹਾਨੂੰ ਪੀਲੀ ਵੰਗਾ। ਲੋ ਜੀ, ਆਪਾਂ ਮੰਡੀ ਪਹੁੰਚ ਗਏ ਆ ਪੀਲੀ ਵੰਗਾ, ਤੇ ਇੱਥੋਂ ਦੇਖ ਰਹੇ ਆ ਆਪਾਂ ਕੱਪੜੇ। ਤੇ ਆ ਦੇਖੋ ਪੀਲੀ ਵੰਗਾ ਸ਼ਹਿਰ ਆ ਬਹੁਤ ਵਧੀਆ, ਦੇਖ ਸਕਦੇ ਹੋ ਤੁਸੀਂ। ਇਹ ਆ ਪੀਲੀ ਵੰਗਾ ਮੰਡੀ। ਆ ਗਏ ਸਾਡੇ ਸਤਪਾਲ ਜੀ। ਸਤਪਾਲ ਜੀ ਸਾਡੇ ਆਈ ਆ ਗਏ, ਕੱਪੜੇ ਕੁੱਪੜੇ ਪਾ ਕੇ ਨਹੀਂ ਆਏ। ਬਾਹਲਾ ਲੌਂਗ ਹੈ ਤਾਂ ਨੀਵਾਂ ਬਾਹਲਾ ਹੋਊਗਾ। ਤੇ ਸੂਟ ਦਿਖਾਈ ਜਾਂਦਾ ਬਾਈ ਹਨਾ ਗੁੜੀਆ ਵਾਸਤੇ, ਤੇ ਦੇਖਦੇ ਆ ਕਿਹੜਾ ਪਸੰਦ ਆਉਂਦਾ ਉਹਨੂੰ। ਸੋ ਜੀ, ਬਣੇ ਰਹੋ ਸਾਡੇ ਬਲੌਗ ਦੇ ਨਾਲ, ਦਿਖਾਵਾਂਗੇ ਤੁਹਾਨੂੰ ਅੱਗੇ ਵੀ। ਸੋ ਕੱਪੜੇ ਲੈ ਲਏ ਆ ਜੀ ਆਪਾਂ, ਗੋਲੂ ਦੇ ਦੋ ਸੂਟ ਲੈਤੇ ਆ, ਬੀਬੀ ਨੇ ਦਵਾਏ ਆ ਦੋ ਸੂਟ। ਉਹ ਖੜੀ ਬੀਬੀ। ਤੇ ਇੱਥੇ ਪਰ ਕੱਪੜੇ ਕੁੱਪੜੇ ਬਹੁਤ ਮਹਿੰਗੇ ਆ ਜੀ। ਜੀ ਆਪਾਂ ਕੱਪੜੇ ਲੈ ਕੇ ਹੁਣ ਆ ਗਏ ਸੀਗੇ ਆਪਾਂ ਵੀਰੇ ਦੀ ਦੁਕਾਨ ਤੇ। ਇੱਥੋਂ ਆਪਾਂ ਲੈਤੀਆਂ ਚੱਪਲਾਂ, ਨਾਲੇ ਬੀਬੀ ਨੂੰ ਲੈ ਕੇ ਦਿੱਤੀਆਂ, ਨਾਲੇ ਆਪਾਂ ਲੈਤੀਆਂ, ਦੇਖ ਸਕਦੇ ਹੋ ਤੁਸੀਂ, ਨਾਲੇ ਸਤਪਾਲ ਜੀ ਨੇ ਲੈਤੀਆਂ। ਤੇ ਵੀਰੇ ਨੇ ਮੈਨੂੰ ਪਹਿਚਾਣ ਲਿਆ, ਕਹਿੰਦੇ ਵੀ ਤੁਸੀਂ ਸ਼ਾਇਦ ਮੈਂ ਤੁਹਾਨੂੰ ਪਹਿਚਾਨੀ ਜਾਂਦਾ। ਇਹਨਾਂ ਨੇ ਫਿਰ ਮੇਰੀ ਆਈਡੀ ਕੱਢੀ ਇੰਸਟਾਗ੍ਰਾਮ, ਫਿਰ ਪਰ ਫੋਲੋ ਨਹੀਂ ਕੀਤਾ ਸੀਗਾ ਇਹਨਾਂ ਨੇ, ਪਰ ਫੋਲੋ ਮੈਂ ਕੀਤਾ। ਤੇ ਸੋ ਦੇਖਦੇ ਆ ਭਰਾ ਆਪਾਂ ਨੂੰ ਚੱਪਲਾਂ ਦਾ ਕੀ ਰੇਟ ਵੇਟ ਲਾਉਂਦਾਗਾ। ਤੇ ਦੱਸ ਦੇ ਭਰਾ, ਕਿੰਨੇ ਕਿੰਨੇ ਦੀਆਂ? ਨਾ ਨਾ, ਤੁਹਾਨੂੰ ਵੀਡੀਓ 'ਚ ਪੁੱਛਾਂਗੇ ਅਸੀਂ। ਸੋ ਇਹ ਹੈਗੀ ਜੀ ਪੀਲੀ ਵੰਗਾ ਦੁਕਾਨ ਆ ਜਮਾ ਇੱਧਰ, ਕੀ ਕਹਿੰਦੇ ਹੈਗੇ।
500 ਰੁਪਈਆਂ ਦੀਆਂ ਤਿੰਨੇ ਜੀ ਆਪਣੇ।
Wow, thank you, thank you ਭਰਾ। ਬਹੁਤ ਘੱਟ ਰੇਟ ਆ, ਤਿੰਨ ਜੋੜੇ ਆ 500 ਰੁਪਏ ਚ। 500 ਚ, 500 ਚ ਦੇਤੀਆਂ ਬਾਈ ਨੇ, ਚੱਲਦੀ ਵੀਡੀਓ 'ਚ ਹੀ ਕਹਿਤਾ ਭਰਾ ਨੇ। ਤੇ ਸੋ ਹੁਣ ਆਪਾਂ ਚੱਲਦੇ ਆਂ ਤੇ ਅੱਗੇ ਜਾ ਕੇ ਕੀ ਲੈਣਾ, ਹੁਣ ਕੀ ਲੈਣਾ?
ਖਲਦਾਣਾ ਲੈਣਾ।
ਖਲਦਾਣਾ ਲੈਣਾ ਬੀਬੀ ਨੇ, ਮੁੜ ਕੇ ਆਪਾਂ ਜਾਵਾਂਗੇ ਸਿੱਧਾ ਬਠਿੰਡਾ। ਠੀਕ ਹੈ ਜੀ, ਬਣੇ ਰਹੋ ਬਲੌਗ ਦੇ ਨਾਲ। ਹਾਂਜੀ, ਆਪਾਂ ਖਲ ਵਾਲੀ ਦੁਕਾਨ ਤੇ ਆ ਗਏ, ਖਲ ਪਿੱਛੇ ਰੱਖੀ ਜਾਂਦੇ ਹੈਗੇ ਤੇ ਆਪਾਂ ਤਾਂ ਗੱਡੀ 'ਚ ਹੀ ਬੈਠੇ ਆਂਗੇ ਬਈ ਗਰਮੀ ਬਹੁਤ ਜ਼ਿਆਦੇ ਆ। ਚੱਪਲਾਂ ਵੀ ਲੈ ਲਈਆਂ ਤੇ ਆ ਦੇਖੋ, ਇਹ ਹੈ ਜੀ ਪੀਲੀਆਂ ਵੰਗਾ, ਉਹ ਖੜੀ ਆ ਬੱਸ ਅੱਗੇ। ਠੀਕ ਹੈ ਜੀ, ਇੱਧਰ ਫਰੂਟਾਂ ਵਾਲੀਆਂ ਦੁਕਾਨਾਂ ਲੱਗੀਆਂ ਹੋਈਆਂ, ਇੱਧਰੋਂ ਤੁਸੀਂ ਦੇਖ ਸਕਦੇ ਹੋ। ਆਪਾਂ ਖੜੇ ਆ ਪੀਲੀ ਵੰਗਾ, ਇੱਧਰ ਹੈਗਾ ਸਟੇਸ਼ਨ, ਉਹ ਰਹਾ ਸਾਹਮਣੇ ਪੀਲੀ ਵੰਗਾ ਦਾ ਸਟੇਸ਼ਨ ਹੈ ਜੀ, ਠੀਕ ਹੈ। ਤੇ ਖਲ ਦੀਆਂ ਬੋਰੀਆਂ ਪਿੱਛੇ ਰੱਖੀ ਜਾਂਦੇ ਆ।
ਤੇ ਇੱਕ ਰੱਖਤੀ, ਦੋ ਹੀ ਲੈਣ, ਦੋ ਕੁ। ਕਿੰਨੀਆਂ ਲੈਣੀਆਂ?
ਤਿੰਨ।
ਤੇ
ਮੈਨੂੰ ਬਾਅਦ ਲੈਣੇ।
ਇੱਧਰ ਦੇਖੋ ਜੀ ਫਰੂਟ, ਫਰੂਟਾਂ ਦੀਆਂ ਰੇਹੜੀਆਂ ਚੱਕੋ, ਕੀ ਕੀ ਚੀਜ਼ ਚਾਹੀਦੀ ਆ, ਅੰਬ ਚਾਹੀਦੇ ਆ, ਕੀ ਚਾਹੀਦੇ ਆ।
ਅੰਗੂਰ ਵੀ ਆ।
ਉਹ ਸਾਡਾ ਸਤਪਾਲ ਜੀ ਖੜਾ ਦੇਖੋ।
ਕਿੱਥੇ ਆ?
ਜਿਹੜੀ ਉਹ ਦੁਕਾਨ ਪਿੱਛੇ ਦਿਸੀ ਜਾਂਦੀ ਜਿੱਥੇ ਸਤਪਾਲ ਜੀ, ਉਹ ਮਾਇਆ ਤੇ ਉੱਥੋਂ ਆਪਾਂ ਖਲ ਵਗੈਰਾ ਲੈਤੀ ਹੈਗੀ। ਉਹ ਵੀ ਖਲ ਦੀ ਬੋਰੀ ਇੱਕ ਉਹ ਆ ਗਈ, ਇਹ ਉਹ ਆ ਗਈ, ਉਹ ਧਰਤੀ, ਉਹ ਧਰਤੀ
ਇੱਕ ਹੋਰ ਆ ਗਈ।
ਇੱਕ ਹੋਰ ਆ ਗਈ ਖਲ ਦੀ ਬੋਰੀ।
ਚਿਮਨ ਲਗੇ ਚਾਰ ਆ।
ਤੇ ਮੈਂ ਕੋਸ਼ਿਸ਼ ਕਰਦੀ ਹਾਂ ਤੁਹਾਨੂੰ ਦਿਖਾਉਣ ਦੀ। ਉਹ ਦੁਕਾਨ ਤੋਂ ਸਾਹਮਣੇ ਤੋਂ ਲੈਤੀ ਹੈ ਖਲ ਦੀ ਬੋਰੀ, ਦਿੰਦੀ ਹੋਣੀ ਦੁਕਾਨ
ਕੋਈ ਕੋ
ਬਸ ਹੁਣ ਜਾਵਾਂਗੇ ਜੀ ਆਪਾਂ ਘਰੇ।
ਮੇਰੇ ਕੱਪੜੇ ਹੈ ਨਾ ਮੰਮਾ?
ਹਾਂ।
ਕੱਪੜੇ ਮੇਰੇ।
ਹਾਂ ਹਾਂ, ਬਥੇਰੇ ਸੋਹਣੇ ਆ।
ਤੇਰੇ ਨਾਲ ਲੈ ਜਾਵਾਂ ਸੂਟ। ਰਾਮ ਤੁਹਾਨੂੰ ਦਿਖਾ ਦਿਖਾ।
ਪਿਆ ਜੀ ਘਰ ਨੂੰ ਸਮਾਨ ਆਪਾਂ ਲੈ ਲਿਆ ਤੇ ਇੱਧਰ ਆਪਾਂ ਪੀਂਦੇ ਆ ਜੂਸ। ਉਹ ਗਈ ਆ ਬੀਬੀ ਜੂਸ ਦਾ ਕਹਿਣ ਵਾਸਤੇ ਤੇ ਆਪਾਂ ਹੁਣ ਚੱਲੇ ਆ ਜੀ ਘਰੇ। ਆਹ ਦੇਖੋ, ਵਾਪਸ ਚੱਲ ਪਿਆ ਸੀ ਘਰ ਨੂੰ। ਉਹ ਸਬਜ਼ੀ ਵਾਲੀ ਰੇਹੜੀ ਹੈ ਜੀ। ਤੁਸੀਂ ਆਹ ਸੜਕ ਦੇਖ ਲਓ ਵੀ ਕਿੱਧਰ ਨੂੰ ਮੁੜਦੀ ਹੈ ਇਹ। ਤੇ ਇੱਥੇ ਨਾਲ ਹੀ ਫਾਟਕ ਹੈ ਇਹਦੇ, ਉਹ ਸਾਹਮਣੇ ਫਾਟਕ ਹੈਗਾ। ਤੁਸੀਂ ਫਾਟਕਾਂ ਤੋਂ ਅੰਦਾਜ਼ਾ ਲਾ ਲਓ ਵੀ ਅਸੀਂ ਕਿੱਧਰ ਨੂੰ ਚੱਲੇ ਹਾਂ, ਵੀ ਸਾਡਾ ਕਿਹੜਾ ਪਿੰਡ ਹੋ ਸਕਦਾ ਰਾਜਸਥਾਨ 'ਚ। ਜੇ ਤਾਂ ਕੋਈ ਰਾਜਸਥਾਨ ਦਾ ਹੋਊਗਾ, ਉਹ ਤਾਂ ਲਿਖ ਦੂਗਾ, ਕਮੈਂਟ ਕਰ ਦੂਗਾ ਵੀ ਹਾਂ ਕਿਹੜਾ ਸ਼ਹਿਰ ਹੈ ਇਹ, ਕਿਹੜਾ ਪਿੰਡ ਆ। ਠੀਕ ਹੈ ਜੀ। ਤੇ ਦੇਖੋ ਸਬਜ਼ੀਆਂ, ਸਬਜ਼ੀ ਵਾਲੀ ਰੇਹੜੀ। ਉਹ ਜਾਂਦੀ ਬੱਸ ਸਾਡੇ ਪਿੰਡ ਨੂੰ। ਸੋ ਬਣੇ ਰਹੋ ਜੀ ਬਲੌਗ ਦੇ ਨਾਲ। ਸੋ ਹਾਂਜੀ, ਆਪਾਂ ਚੱਲ ਪਏ, ਜੂਸ ਪੀ ਲਿਆ ਸੀ ਗੰਨੇ ਦਾ ਆਪਾਂ। ਦੇਖੋ ਇਧਰ ਭੱਠੇ ਬਹੁਤ ਆ, ਭੱਠੇ ਤੁਸੀਂ ਜਿੱਧਰ ਵੀ ਦੇਖੋਗੇ ਨਾ, ਨਿਗਾਹ ਮਾਰੋਗੇ, ਭੱਠੇ ਹੀ ਭੱਠੇ ਆ, ਬਹੁਤ ਭੱਠੇ ਆ। ਤੇ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ, ਠੀਕ ਆ, ਵੀ ਕਿਹੜੇ ਪਿੰਡ ਜ਼ਿਆਦੇ ਭੱਠੇ ਆ। ਤੇ ਆ ਦੇ ਉਹ ਦੇਖੋ ਸਾਹਮਣੇ ਰੋਡ ਦੇ ਐਸ ਬੰਨੇ ਵੀ ਭੱਠੇ, ਐਸ ਬੰਨੇ ਵੀ ਭੱਠੇ। ਦੇਖੋ ਜੀ, ਤੁਹਾਨੂੰ ਕਰਾ ਦੇਣੀ ਆ ਪੂਰੀ ਸੈਰ ਅੱਜ ਰਾਜਸਥਾਨ ਦੀ। ਇੱਧਰ ਦੇਖੋ। ਹੋ ਜਾਂਦੀ ਸਾਡੀ ਗੱਡੀ ਕਿਰਾਏ ਤੇ ਚੱਲਦੀ ਹੈ। ਇੱਧਰ ਆਪਾਂ ਗੱਡੀ ਕਿਰਾਏ ਤੇ ਦਿੱਤੀ ਹੋਈ ਆ।
ਚਲੋ ਬਈ, ਚਲੋ, ਚਲੋ ਬਈ, ਅੱਗੇ ਆ ਗਏ ਵੱਟੋ। ਆ ਨਾਲੀ ਆ ਗਈ ਜੀ, ਨਾਲੀ ਸੁੱਕੀ ਪਈ ਆ ਤੇ ਨਾਲੀ ਦੇ ਉੱਤੇ ਹੈਗੇ ਦੋ ਭੱਠੇ। ਇੱਧਰਲੀ ਰੋਡ ਤੇ ਵੀ ਆ ਭੱਠਾ, ਸਾਹਮਣੇ ਵੀ ਆ। ਤੇ ਆ ਆ ਗਈ ਜੀ ਨਾਲੀ, ਜਿਹਨੂੰ ਨਾਲੀ ਕਹਿੰਦੇ ਆ। ਇਹਦੇ ਵਿੱਚ ਪਾਣੀ ਆਉਂਦਾ ਕਦੇ ਕਦੇ।
ਹਾੜ ਚ ਆਊਗਾ।
ਹੈਂ?
ਹਾੜ ਚ ਆਊਗਾ।
ਹਾੜ ਚ ਆਊਗਾ ਜੀ ਪਾਣੀ, ਹਾੜ ਚ। ਇਹ ਆ ਉਹ ਨਾਲੀ।
ਪੁਲ ਆ ਉਹਦਾ।
ਨਾਲੀ ਦਾ ਪੁਲ। ਬੀਬੀ ਕਹਿੰਦੀ ਨਾਲੀ ਦਾ ਪੁਲ ਆ। ਲਓ ਬਈ ਜੀ ਪਗੇ। ਕੁਛ ਨਹੀਂ। ਚਲੋ ਵੀ, ਸਾਡਾ ਹੀਰਾ ਬੇਟਾ ਦੇਖੋ ਕਿੱਧਰ ਚੱਲਿਆ। ਦੇਖੋ ਭੱਠੇ, ਚਲੋ ਬਈ, ਭੱਠੇ ਹੀ ਭੱਠੇ। ਸੋ ਜੀ, ਬਣੇ ਰਹੋ ਵਲੌਗ ਦੇ ਨਾਲ। ਐਂ ਤਾਂ ਮੈਨੂੰ ਹੋਰ ਹੀ ਲੱਗਿਆ।
ਮੈਂ ਤਾਂ ਆਖਣ
ਸੋ ਆ ਹੈਗੀ ਆ ਜੀ ਥੇੜ, ਇਹਨੂੰ ਥੇੜ ਕਹਿੰਦੇ ਆ ਰਾਜਸਥਾਨ ਦੇ ਵਿੱਚ। ਇੱਥੇ ਬਹੁਤ ਦੂਰੋਂ ਦੂਰੋਂ ਆਉਂਦੇ ਆ ਲੋਕ ਦੇਖਣ ਵਾਸਤੇ। ਤੇ ਆਹ ਚੀਜ਼ ਆ ਉਹ ਜੋ ਇੱਥੇ ਬਹੁਤ ਦੂਰੋਂ ਦੂਰੋਂ ਆਉਂਦੇ ਆ, ਉਹ ਦੇਖੋ ਘੁੰਮਣ ਫਿਰਨ। ਇੱਥੇ ਟਿਕਟ ਲੱਗਦੀ ਆ ਜੀ, ਅਸੀਂ ਵੀ ਆਏ ਸੀਗੇ। ਤੇ ਉਹ ਅੱਗੇ ਹੈਗਾ ਜੀ, ਪਾਣੀ ਪਿਆਈ ਜਾਂਦੇ ਆ ਨਿਮਾਣੀ। ਇੱਧਰ ਭੱਠਾ ਗਾ, ਭੱਠਾ ਪਿੱਛੇ ਨਿਕਲ ਗਿਆ। ਇੱਧਰ ਜੀ ਨਿਮਾਣੀ ਪਿਆਈ ਜਾਂਦੇ ਆ, ਸੋ ਆਪਾਂ ਇੱਥੇ ਪੀਵਾਂਗੇ ਨਿਮਾਣੀ। ਠੀਕ ਆ। ਤੇ ਸੇਵਾ ਕਰੀ ਜਾਂਦੇ ਆ ਫੁੱਲ। ਜਦੋਂ ਅਸੀਂ ਜਾਂਦੇ ਸੀ, ਉਦੋਂ ਤਿਆਰੀ ਕਰ ਰਹੇ ਸੀਗੇ ਤੇ ਹੁਣ ਵਿਚਾਰੇ ਪਿਆਈ ਜਾਂਦੇ ਆ। ਤੇ ਆ ਜਾਓ ਬਾਈ, Kiran bathinda ਨੂੰ ਵੀ ਪਿਆ ਦਿਓ ਪਾਣੀ। ਸੋ ਦੇਖ ਸਕਦੇ ਹੋ ਤੁਸੀਂ, ਇੱਧਰ ਨਿਮਾਣੀ ਲੱਗੀ ਹੋਈ ਆ। ਇੱਥੇ ਕਿਸੇ ਬਾਬਾ ਜੀ ਦੀ ਜਗ੍ਹਾ ਹੈਗੀ, ਬਾਬੇ ਦੀ, ਤੇ ਤਾਂ ਕਰਕੇ।
ਥੋੜਾ ਹੀ ਚੱਕੀ ਫਿਰਦੇ ਆ।
ਯੈਸ। ਸਾਰੇ ਪੀ ਜਾਂਦੇ ਆ ਤੇ ਲਈ ਜਾਂਦੇ ਆ।
ਆਪਾਂ ਵੀ ਇੱਥੋਂ ਨਿਮਾਣੀ ਪੀਵਾਂਗੇ ਜੀ।
ਮੈਂ ਤਾਂ ਨਹੀਂ ਪੀਣੀ।
ਕਿਉਂ? ਤੇ ਤੂੰ ਉਧਰ ਦੀ ਕੱਢ ਦੇ
ਪਾਣੀ ਪੀਦਾ ਹੁੰਦਾ ਬਾਬੇ ਦਾ।
ਆਪਾਂ ਮੰਡੀ ਤੋਂ ਆ ਗਏ ਜੀ ਘਰੇ, ਲੈ ਕੇ ਸਮਾਨ ਸਾਰਾ। ਤੇ ਆਹ ਦੇਖੋ, ਇੱਥੇ ਬੱਤਕਾਂ ਤੁਹਾਨੂੰ ਦਿਖਾਨੀ ਆ ਮੈਂ। ਆਹ ਦੇਖੋ, ਇਹ ਵਿਚਾਰੀਆਂ ਇੱਥੇ ਰਾਤ ਨੂੰ ਵੀ ਇੱਥੇ ਫਿਰਦੀਆਂ ਰਹਿੰਦੀਆਂ, ਦਿਨੇ ਵੀ ਇੱਥੇ ਹੀ ਹੁੰਦੀਆਂ ਜੀ। ਠੀਕ ਹੈ ਜੀ। ਤੇ ਬਸ ਹੁਣ ਆਪਾਂ ਤੁਰਾਂਗੇ, ਆਪਾਂ ਜਾਵਾਂਗੇ ਬਠਿੰਡੇ ਘਰੇ ਆਪਦੇ। ਠੀਕ ਹੈ ਜੀ। ਤੇ ਦੇਖ ਸਕਦੇ ਹੋ ਤੁਸੀਂ ਬੱਤਕਾਂ, ਦੇਖੋ, ਕੂ ਕੂ, ਉਹ ਦੇਖੋ। ਤੇ ਹੁਣ ਆਪਾਂ ਤੁਰਾਂਗੇ ਜੀ ਘਰੇ, ਕਿਤੇ ਖਲ ਖੁਲ ਲਾਤੀ ਆ ਆ ਕੇ। ਤੇ
ਕਿੱਥੇ ਜਾਏਗਾ ਬਈ?
ਬਾਹਲੀ ਗਰਮੀ ਆ।
ਅੱਛਾ, ਅੱਛਾ। ਕਿ ਮੈਂ ਲੈਣਾ ਵਾ?
ਸੋ ਤੁਹਾਨੂੰ ਸਾਡਾ ਅੱਜ ਦਾ ਬਲੌਗ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਇੱਧਰ ਦੇਖੋ ਭਾਈ, ਇਹ ਕਿੱਥੇ ਕੁ ਆ ਗਿਆ?
ਬਸ 15 ਮਿੰਟਾਂ 'ਚ।